ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਅੱਜ ਸ਼ਹੀਦੀ ਗੁਰਪੁਰਬ ਕਰਕੇ ਸ਼ਹਾਦਤ ਜਿਹੜੀ ਕੀਤੀ ਸੀ, ਉਹਦੇ ਸੰਬੰਧ ਵਿੱਚ ਅੱਜ ਅਸੀਂ ਅ, ਦੁੱਧ ਦਾ ਲੰਗਰ ਦਾ ਅ, ਬਿਸਕੁਟ ਦਾ ਲੰਗਰ ਲਾਇਆ ਇੱਥੇ ਅੱਜ ਦਿੱਲੀ ਗੇਟ ਵਿੱਚ। ਕੱਲ੍ਹ ਮੇਰੇ ਕੋਠੀ ਬਾਹਰ ਲਗਾਇਆ ਸੀ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਦਿੱਲੀ ਗੇਟ ਵਿਖੇ ਲਾਇਆ ਔਰ ਸਾਡੇ ਵਿੱਚ ਬੱਬੂ ਜੀ ਵੀ ਆਏ ਹੋਏ ਆ ਔਰ ਸਮੁੱਚੀ ਜੋ ਅੱਜ ਲੀਡਰਸ਼ਿਪ ਸਾਡੀ ਹੈਗੀ ਉਹ ਵੀ ਪਹੁੰਚੀ ਹੈ ਔਰ ਸਾਰੇ ਅੱਜ ਸੇਵਾ ਹੀ ਲੱਗੇ ਹੋਏ ਆ। ਜਿਹੜੀ ਸ਼ਹਾਦਤ ਸਾਨੂੰ ਅੱਜ ਅ, ਮਿਲੀ ਹੈ, ਉਸ ਕਰਕੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਜਿਹੜੀ ਸੰਗਤਾਂ ਨਹੀਂ ਜਾ ਸਕੀਆਂ, ਉਹਨਾਂ ਦੀ ਯਾਦ ਅੱਜ ਅਸੀਂ ਫਿਰੋਜ਼ਪੁਰ ਸ਼ਹਿਰ, ਆਪਣੇ ਸ਼ਹਿਰ ਵਿੱਚ ਅੱਜ ਸੰਗਤਾਂ ਨੂੰ ਅੱਜ ਲੰਗਰ ਦੇ ਦਿੱਤਾ ਹੈ।
ਚਾਹੁੰਦੇ ਜੀ।
ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਹੈ, ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਲੰਗਰ ਲਾਇਆ ਗਿਆ, ਕਿਉਂਕਿ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਔਰ ਸਾਡੀ ਪੰਜਾਬ ਦੀ ਜਿਹੜੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ ਹਮੇਸ਼ਾ। ਔਰ ਜਿਹੜੇ ਸਾਡੇ ਸ਼ਹੀਦ ਚਾਰ ਸਾਹਿਬਜ਼ਾਦੇ ਨੇ, ਬੜੀ ਛੋਟੀ ਉਮਰ ਦੇ ਵਿੱਚ ਜਿਹੜੀ ਸ਼ਹਾਦਤ ਦਿੱਤੀ ਹੈ, ਉਹਨੂੰ ਅਕਾਲੀ ਦਲ ਜਿਹੜਾ ਅੱਜ ਆਪਦੀ ਸੇਵਾ, ਲੰਗਰ ਸੇਵਾ ਜਿਹੜਾ ਹੈ, ਉਹ ਨਿਭਾ ਰਿਹਾ ਹੈ। ਔਰ ਸੰਗਤ ਨੂੰ ਵੀ ਜਿਹੜਾ ਹੈ, ਬੜੀ ਵੱਡੀ ਗਿਣਤੀ 'ਚ ਜਿਹੜੀ ਸੰਗਤ ਵੀ ਹੈ ਜਿਹੜੀ ਇੱਥੇ ਪਹੁੰਚ ਰਹੀ ਹੈ। ਔਰ ਲੋਕੀ ਜਿਹੜਾ ਹੈ, ਸ੍ਰੀ ਸਰਹੰਦ ਸਾਹਿਬ ਵੀ ਜਿਹੜਾ ਹੈ, ਬਹੁਤ ਵੱਡੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ ਜਿਹੜੀ ਹੈ ਆਪਦੀ ਨਤਮਸਤਕ ਹੋਣ ਲਈ ਪਹੁੰਚ ਰਿਹਾ ਹੈ। ਅਸੀਂ ਵੀ ਗੁਰੂ ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਨਤਮਸਤਕ ਹੋ ਕੇ ਫਿਰ ਆਪਦੇ ਲੰਗਰ ਦੀ ਜਿਹੜੀ ਡਿਊਟੀ ਨਿਭਾਵਾਂਗੇ।
ਅੱਜ ਸ਼ਹੀਦੀ ਗੁਰਪੁਰਬ ਕਰਕੇ ਸ਼ਹਾਦਤ ਜਿਹੜੀ ਕੀਤੀ ਸੀ, ਉਹਦੇ ਸੰਬੰਧ ਵਿੱਚ ਅੱਜ ਅਸੀਂ ਅ, ਦੁੱਧ ਦਾ ਲੰਗਰ ਦਾ ਅ, ਬਿਸਕੁਟ ਦਾ ਲੰਗਰ ਲਾਇਆ ਇੱਥੇ ਅੱਜ ਦਿੱਲੀ ਗੇਟ ਵਿੱਚ। ਕੱਲ੍ਹ ਮੇਰੇ ਕੋਠੀ ਬਾਹਰ ਲਗਾਇਆ ਸੀ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਦਿੱਲੀ ਗੇਟ ਵਿਖੇ ਲਾਇਆ ਔਰ ਸਾਡੇ ਵਿੱਚ ਬੱਬੂ ਜੀ ਵੀ ਆਏ ਹੋਏ ਆ ਔਰ ਸਮੁੱਚੀ ਜੋ ਅੱਜ ਲੀਡਰਸ਼ਿਪ ਸਾਡੀ ਹੈਗੀ ਉਹ ਵੀ ਪਹੁੰਚੀ ਹੈ ਔਰ ਸਾਰੇ ਅੱਜ ਸੇਵਾ ਹੀ ਲੱਗੇ ਹੋਏ ਆ। ਜਿਹੜੀ ਸ਼ਹਾਦਤ ਸਾਨੂੰ ਅੱਜ ਅ, ਮਿਲੀ ਹੈ, ਉਸ ਕਰਕੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਜਿਹੜੀ ਸੰਗਤਾਂ ਨਹੀਂ ਜਾ ਸਕੀਆਂ, ਉਹਨਾਂ ਦੀ ਯਾਦ ਅੱਜ ਅਸੀਂ ਫਿਰੋਜ਼ਪੁਰ ਸ਼ਹਿਰ, ਆਪਣੇ ਸ਼ਹਿਰ ਵਿੱਚ ਅੱਜ ਸੰਗਤਾਂ ਨੂੰ ਅੱਜ ਲੰਗਰ ਦੇ ਦਿੱਤਾ ਹੈ।
ਚਾਹੁੰਦੇ ਜੀ।
ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਹੈ, ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਲੰਗਰ ਲਾਇਆ ਗਿਆ, ਕਿਉਂਕਿ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਔਰ ਸਾਡੀ ਪੰਜਾਬ ਦੀ ਜਿਹੜੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ ਹਮੇਸ਼ਾ। ਔਰ ਜਿਹੜੇ ਸਾਡੇ ਸ਼ਹੀਦ ਚਾਰ ਸਾਹਿਬਜ਼ਾਦੇ ਨੇ, ਬੜੀ ਛੋਟੀ ਉਮਰ ਦੇ ਵਿੱਚ ਜਿਹੜੀ ਸ਼ਹਾਦਤ ਦਿੱਤੀ ਹੈ, ਉਹਨੂੰ ਅਕਾਲੀ ਦਲ ਜਿਹੜਾ ਅੱਜ ਆਪਦੀ ਸੇਵਾ, ਲੰਗਰ ਸੇਵਾ ਜਿਹੜਾ ਹੈ, ਉਹ ਨਿਭਾ ਰਿਹਾ ਹੈ। ਔਰ ਸੰਗਤ ਨੂੰ ਵੀ ਜਿਹੜਾ ਹੈ, ਬੜੀ ਵੱਡੀ ਗਿਣਤੀ 'ਚ ਜਿਹੜੀ ਸੰਗਤ ਵੀ ਹੈ ਜਿਹੜੀ ਇੱਥੇ ਪਹੁੰਚ ਰਹੀ ਹੈ। ਔਰ ਲੋਕੀ ਜਿਹੜਾ ਹੈ, ਸ੍ਰੀ ਸਰਹੰਦ ਸਾਹਿਬ ਵੀ ਜਿਹੜਾ ਹੈ, ਬਹੁਤ ਵੱਡੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ ਜਿਹੜੀ ਹੈ ਆਪਦੀ ਨਤਮਸਤਕ ਹੋਣ ਲਈ ਪਹੁੰਚ ਰਿਹਾ ਹੈ। ਅਸੀਂ ਵੀ ਗੁਰੂ ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਨਤਮਸਤਕ ਹੋ ਕੇ ਫਿਰ ਆਪਦੇ ਲੰਗਰ ਦੀ ਜਿਹੜੀ ਡਿਊਟੀ ਨਿਭਾਵਾਂਗੇ।